ਜਦੋਂ ਬਾਦਲ ਸਾਹਿਬ ਇੱਕ ਫੋਨ ਕਰਦੇ ਆ ਦਰਬਾਰ ਸਾਹਿਬ ਦੇ ਮੈਨੇਜਰ ਅਜੈਬ ਸਿੰਘ ਨੂੰ ਵੀ ਮੈਨੂੰ ਅਡਵਾਨੀ ਦਾ ਫੋਨ ਆਇਆ, ਤੁਹਾਡਾ ਰਾਗੀ ਆ ਕੀ ਪੜ੍ਹੀ ਜਾਂਦਾ ਯਾਰ। ਰਾਗੀ ਸੀਗਾ ਸੁਖਵਿੰਦਰ ਸਿੰਘ ਨਾਗੋਕੇ।
ਕਈ ਅਹਿਮ ਖਬਰਾਂ ਜੁੜੀਆਂ ਨੇ, ਉਹਨਾਂ ਤੇ ਆਪਾਂ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਨਾਲ ਇੱਕ ਵੱਡੀ ਖਬਰ ਜੁੜੀ ਆ। ਬਲਦੇਵ ਸਿੰਘ ਬਡਾਲਾ ਨੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਵੱਡੇ ਜਿਹੜੇ ਸਵਾਲ ਚੁੱਕੇ ਆ, ਜਿਹੜੇ ਕਿ ਗੰਭੀਰ ਦੋਸ਼ ਲਾਏ ਆ, ਉਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੀ ਹੋਈ ਵੱਡੀ ਖਬਰ ਆ ਤੇ ਉਹ ਤੇ ਵੀ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਜਿਹੜਾ ਮੁੱਦੇ ਨੇ ਇਹ ਬੜੇ ਗੰਭੀਰ ਮੁੱਦੇ ਆ। ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਭਗਵੰਤ ਮਾਨ ਦੀ, ਉਹਦੇ ਤਹਿਤ ਵੀ ਆਪਾਂ ਗੱਲਬਾਤ ਕਰਾਂਗੇ। ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦਾ ਕਿੱਥੇ ਸੁੱਤਾ ਪਿਆ, ਇਹਦੇ ਬਾਬਤ ਵੀ ਆਪਾਂ ਤੁਹਾਨੂੰ ਵੀਡੀਓ ਸੁਣਾਵਾਂਗੇ। ਤੇ ਪਹਿਲਾਂ ਵੀਡੀਓ ਸ਼ੁਰੂ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਵੱਲੋਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਉੱਪਰ ਆ ਜਿਹੜਾ ਸਤਿੰਦਰ ਕੋਹਲੀ ਨੂੰ ਗ੍ਰਿਫਤਾਰ ਕੀਤਾ ਤੇ ਇੱਕ ਗ੍ਰਿਫਤਾਰ ਹੋਰ ਹੋਈ ਆ ਤੇ ਕਈਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਪੁਲਿਸ ਕਰ ਰਹੀ ਆ। ਇਹਦੇ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਦਰਾਂ ਜਨਵਰੀ ਨੂੰ ਜਿਹੜਾ ਪੇਸ਼ ਹੋਣ ਦੇ ਹੁਕਮ ਦੇ ਦਿੱਤੇ ਆ। ਤੇ ਭਗਵੰਤ ਮਾਨ ਕਹਿੰਦਾ ਕਿ ਮੈਂ ਉੱਥੇ ਪੇਸ਼ ਹੋ ਕੇ ਇਹਨਾਂ ਦੇ ਵੱਡੇ ਖੁਲਾਸੇ ਕਰੂੰਗਾ ਤੇ ਇਹਨਾਂ ਦੇ ਅੰਦਰਲੀਆਂ ਜਿਹੜੀਆਂ ਗੱਲਾਂ ਗਾ ਖੋਲੂੰਗਾ। ਹੁਣ ਜਾਣੀ ਕਿ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਜਿਹੜੇ ਮਾਹੌਲ ਆ ਆਉਣ ਵਾਲੇ ਦਿਨਾਂ ਦੇ ਵਿੱਚ ਖਰਾਬ ਵੀ ਹੋ ਸਕਦਾ ਗਾ, ਕਿਉਂਕਿ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਇਹ ਤੁਹਾਡੇ ਸਾਰਿਆਂ ਦੇ ਯਾਦ ਹੋ ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿ ਕਿੱਥੇ ਗਏ ਆ, ਇਹਦੇ ਬਾਬਤ ਸ਼੍ਰੋਮਣੀ ਕਮੇਟੀ ਸਪਸ਼ਟ ਨਹੀਂ ਕਰ ਸਕੀ। ਤੇ ਪਹਿਲਾਂ ਤੁਹਾਨੂੰ ਬਲਦੇਵ ਸਿੰਘ ਬਡਾਲਾ ਦੀ ਇੱਕ ਵੀਡੀਓ ਸੁਣਾਉਣੇ ਆ, ਜਿਹਨੇ ਬੜੇ ਗੰਭੀਰ ਦੋਸ਼ ਲਾਏ ਆ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਉੱਤੇ। ਉਹ ਕਿਹੜੇ ਮੁਲਾਜ਼ਮ ਨੇ, ਉਹਨਾਂ ਦਾ ਨਾਮ ਜਿਹੜਾ ਜਲਦੀ ਨਸ਼ਰ ਹੋ ਸਕਦਾ ਗਾ। ਤੇ ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਬਲਦੇਵ ਸਿੰਘ ਬਡਾਲਾ ਪੰਜਾਬ ਸਰਕਾਰ ਨਾਲ ਮਿਲ ਕੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਉੱਪਰ ਜਿਹੜਾ ਗੰਭੀਰ ਦੋਸ਼ ਲਗਾ ਰਿਹਾ ਗਾ। ਇਹਦੇ ਤਹਿਤ ਵੀ ਆਪਾਂ ਸਾਰੀ ਗੱਲਬਾਤ ਤੁਹਾਨੂੰ ਸੁਣਾਉਣੇ ਆ। ਤੇ ਬਾਦਲਾਂ ਨੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਕਿਵੇਂ ਬੇੜੀਆਂ ਦੇ ਵਿੱਚ ਵੱਟੇ ਪਾਏ ਆ, ਕਿਵੇਂ ਜਿਹੜਾ ਕੀਰਤਨ ਹੁੰਦਾ ਸੀ ਦਰਬਾਰ ਸਾਹਿਬ ਤੋਂ, ਕਿ ਕਿਹਦੇ ਕਹਿਣ ਦੇ ਉੱਪਰ ਪੰਕਤੀ ਪੜ੍ਹੀ ਜਾਂਦੀ, ਤਾਂ ਫਿਰ ਉਹ ਕਿਹਦੇ ਕਹਿਣ ਤੇ ਫੋਨ ਕਰਕੇ ਜਿਹੜਾ ਰੋਕੀ ਜਾਂਦੀ। ਆਪਾਂ ਦੇਖਦੇ ਹਾਂ ਕਿ ਲਾਈਵ ਦਰਬਾਰ ਸਾਹਿਬ ਤੋਂ ਕੀਰਤਨ ਹੁੰਦਾ ਚੌਵੀ ਘੰਟੇ, ਆਪਾਂ ਕਹਿ ਲਈਏ ਕਿ ਉੱਤੇ ਕਿਹਦੀ ਕਾਲ ਆਉਂਦੀ ਆ ਕਿ ਭਾਈ ਜਿਹੜਾ ਆ ਸ਼ਬਦ ਆ ਇਹ ਨਾ ਪੜ੍ਹਿਆ ਜਾਵੇ, ਇਹ ਕਿਹਦੇ ਲਈ ਸ਼ਬਦ ਆ, ਤੇ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਬਲਦੇਵ ਸਿੰਘ ਬਡਾਲਾ ਦਾ ਇੱਕ ਜਿਹੜਾ ਬਿਆਨ ਆ ਉਹ ਸੁਣਾ ਦਿੰਦੇ ਆ, ਫਿਰ ਆਪਾਂ
ਤੇ ਪਾਠੀ ਸ਼ਰਾਬ ਪੀਂਦੇ ਨੇ, ਉਲਟੀਆਂ ਕਰਦੇ ਨੇ। ਇਹਨਾਂ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਨੂੰ ਜਵਾਬ ਕੀ ਦਿੱਤਾ? ਡਾਂਗਾਂ, ਜੁੱਤੀਆਂ, ਲੱਤਾਂ ਬਾਹਾਂ ਤੋੜੀਆਂ, ਨਿਹੰਗ ਸਿੰਘਾਂ ਦੇ ਹੱਥ ਵੱਢ ਦਿੱਤੇ। ਭੈਣ ਜੀ ਮਨਜਿੰਦਰ ਕੌਰ ਵਰਗਿਆਂ ਦੀਆਂ ਇਹਨਾਂ ਨੇ ਉਹ ਵਿਪੱਤੀ ਕੀਤੀ। ਨੇ ਉਸ ਦਿਨ ਤੋਂ ਇੰਨੀ ਕੁ ਕਾਵਾਂ ਰੌਲੀ ਪਾਈ, ਹਾਏ ਸਰਕਾਰ ਨੇ ਦਖਲ ਦਿੱਤਾ, ਹਾਏ ਅਕਾਲ ਤਖਤ ਨੂੰ ਚੁਣੌਤੀ ਦੇਤੀ, ਹਾਏ ਸੰਵਿਧਾਨ ਦਾ ਸਤਿਆਨਾਸ਼ ਹੋ ਗਿਆ। ਇਹ ਸਤਿਆਨਾਸ਼ ਤਾਂ ਤੁਸੀਂ ਕੀਤਾ ਸੀ। ਕੀ ਤੁਸੀਂ ਅਕਾਲ ਤਖਤ ਸਾਹਿਬ ਨੂੰ ਸਮਝਿਆ?
ਤੁਸੀਂ ਭਾਈ ਬਲਦੇਵ ਸਿੰਘ ਬਡਾਲਾ ਦਾ ਜਿਹੜਾ ਇਹ ਬਿਆਨ ਆ ਸੁਣ ਲਿਆ ਕਿ ਬੜੇ ਆਰੋਪ ਲਾਏ ਉਹਨਾਂ ਨੇ, ਗ੍ਰੰਥੀ ਸਿੰਘਾਂ ਦੇ ਉੱਪਰ ਵੀ ਆਰੋਪ ਲਾ ਦਿੱਤੇ ਆ ਕਿ ਸ਼ਰਾਬਾਂ ਪੀ ਕੇ ਜਿਹੜਾ ਕੀ ਕੁਝ ਕਰਦੇ ਆ। ਇਹ ਵੱਡੇ ਦੋਸ਼ ਆ ਸ਼੍ਰੋਮਣੀ ਕਮੇਟੀ ਦੇ ਉੱਪਰ ਆ। ਤੇ ਮੈਨੂੰ ਲੱਗਦਾ ਕਿ ਜਿਹੜਾ ਬਲਦੇਵ ਸਿੰਘ ਬਡਾਲਾ ਵੱਲੋਂ ਇਹ ਦੋਸ਼ ਲਾ ਤਾਂ ਦਿੱਤੇ ਆ, ਇਹਨੂੰ ਕਲੀਅਰ ਵੀ ਕਰ ਦੇਣਾ ਚਾਹੀਦਾ ਕਿ ਕਿਹੜੇ ਉਹ ਗ੍ਰੰਥੀ ਆ, ਕਿਹੜੇ ਉਹ ਰਾਗੀ ਆ, ਕਿਹੜੇ ਉਹ ਮੁਲਾਜ਼ਮ ਆ ਕਿ ਜਿਹੜੇ ਕਿ ਆਹ ਕੁਝ ਕਰਦੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠ ਕੇ, ਚਾਹੇ ਸ਼੍ਰੋਮਣੀ ਕਮੇਟੀ ਵਿੱਚ ਨਾ ਵੀ ਹੋਵੇ। ਜੋ ਕਰ ਕੋਈ ਵੀ ਸਿੱਖ ਆ, ਜੇ ਇਹ ਅਪਗਿਆ, ਜੇ ਇਹ ਅਪਰਾਧ ਆ, ਜੇ ਪੰਜ ਬਕਾਰ ਕਰਦਾ ਤਾਂ ਬਹੁਤ ਹੀ ਸ਼ਰਮਨਾਕ ਗੱਲ ਆ ਤੇ ਘਟੀਆ ਗੱਲ ਆ। ਤੇ ਹੁਣ ਇਹਦੇ ਬਾਬਤ ਜਿਹੜਾ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਹੋਊਗਾ, ਮੈਨੂੰ ਲੱਗਦਾ ਕਿ ਹੁਣ ਬਲਦਾ ਬਲਦੇਵ ਸਿੰਘ ਬਡਾਲਾ ਨੂੰ ਵੀ ਜਿਹੜਾ ਤਲਬ ਕੀਤਾ ਜਾ ਸਕਦਾ, ਜਿਸ ਤਰ੍ਹਾਂ ਭਗਵੰਤ ਮਾਨ ਨੂੰ ਜਿਹੜਾ ਪੰਦਰਾਂ ਜਨਵਰੀ ਨੂੰ ਜਿਹੜਾ ਇੱਕ ਕਾਲ ਦਿੱਤੀ ਗਈ ਆ, ਤਲਬ ਦੀ ਇੱਕ ਨੋਟਿਸ ਕੱਢਿਆ ਗਿਆ। ਤੇ ਮੈਨੂੰ ਲੱਗਦਾ ਕਿ ਦੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਤਲਬ ਹੁੰਦਾ, ਉੱਥੇ ਜਾਂਦਾ, ਆਪਣੀ ਗੱਲਬਾਤ ਰੱਖਦਾ। ਤੇ ਦੂਸਰੀ ਖਬਰ ਜੁੜੀ ਆ ਪ੍ਰਕਾਸ਼ ਸਿੰਘ ਬਾਦਲ ਦੇ ਉਸ ਕੀਰਤਨ ਦੇ ਨਾਲ। ਅਗਲੀ ਗੱਲ ਸੁਣਾਵਾਂਗੇ ਤੁਹਾਨੂੰ, ਹਰਨਾਮ ਸਿੰਘ ਧੁੰਮਾ ਕਿੱਥੇ ਜਾ ਗਿਆ, ਜੋ ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਅਸਲ ਸੱਚਾਈ ਕੀ ਆ, ਕਿ ਏ ਆਈ ਦੇ ਨਾਲ ਬਣੀ ਆ ਜਾਂ ਇੱਕ ਜਗਮਨ ਸਮਰਾਜ। ਸ਼ਾਇਦ ਤੁਸੀਂ ਪਹਿਲਾਂ ਉਹਦੀ ਵੀਡੀਓ ਸੁਣਿਆ ਹੋਣਾ ਤੇ ਜਿਹੜਾ ਦੇ ਅਕਾਊਂਟ ਵੀ ਬੰਦ ਕਰ ਦਿੱਤੇ ਆ। ਤੇ ਹੁਣ ਵੇਖਦੇ ਆ ਕਿ ਉਹਦੇ ਵਿੱਚ ਅਸਲ ਸੱਚਾਈ ਕੀ ਆ ਵੀਡੀਓ ਦੇ ਵਿੱਚ, ਉਹ ਵੀ ਤੁਹਾਨੂੰ ਸੁਣਾਉਣੇ ਆ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਹੋਰ ਬਿਆਨ ਹੈਰਾਨੀ ਕਰਨ ਵਾਲਾ ਸੁਣਾ ਦਿੰਦੇ ਆ, ਤੇ ਪਹਿਲਾਂ ਤੁਹਾਨੂੰ ਬਿਆਨ ਹੀ ਸੁਣਾ ਦੇਵਾਂ।
ਜਦੋਂ ਬਾਦਲ ਸਾਹਿਬ ਇੱਕ ਫੋਨ ਕਰਦੇ ਆ ਦਰਬਾਰ ਸਾਹਿਬ ਦੇ ਮੈਨੇਜਰ ਅਜੈਬ ਸਿੰਘ ਨੂੰ ਵੀ ਮੈਨੂੰ ਅਡਵਾਨੀ ਦਾ ਫੋਨ ਆਇਆ, ਤੁਹਾਡਾ ਰਾਗੀ ਆ ਕੀ ਪੜ੍ਹੀ ਜਾਂਦਾ ਯਾਰ। ਰਾਗੀ ਸੀਗਾ ਸੁਖਵਿੰਦਰ ਸਿੰਘ ਨਾਗੋਕੇ। YouTube ਤੋਂ ਇੰਟਰਵਿਊ ਸੁਣ ਲਿਓ ਉਹਦੀ, ਚਾਰ ਪੰਜ ਇੰਟਰਵਿਊ ਆਈਆਂ। ਸ਼ਬਦ ਉਹ ਪੜ੍ਹ ਰਿਹਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਅਡਵਾਨੀ ਨੇ ਫੋਨ ਕੀਤਾ, ਬਾਦਲ ਸਾਹਿਬ ਇਹ ਕਿਆ ਪੜ੍ਹ ਰਹੇ ਹੋ? ਇਹਨਾਂ ਫਿਰ ਨਰੈਣੂ ਮਸੰਦ ਦੇ ਪੁਰਖਿਆਂ ਤੋਂ ਇਹਨਾਂ ਤੋਂ ਇਹਨਾਂ ਦੀ ਉਹਨਾਂ ਦੀਆਂ ਲਾਦਾਂ ਚੋਂ ਤੇ ਜਦੋਂ ਬਾਦਲ ਸਾਹਿਬ ਇੱਕ ਫੋਨ ਕਰਦੇ ਆ ਦਰਬਾਰ ਸਾਹਿਬ ਦੇ ਮੈਨੇਜਰ ਅਜੈਬ ਸਿੰਘ ਨੂੰ ਵੀ ਮੈਨੂੰ ਅਡਵਾਨੀ ਦਾ ਫੋਨ ਆਇਆ, ਤੁਹਾਡਾ ਰਾਗੀ ਆ ਕੀ ਪੜ੍ਹੀ ਜਾਂਦਾ ਯਾਰ। ਰਾਗੀ ਸੀਗਾ ਸੁਖਵਿੰਦਰ ਸਿੰਘ ਨਾਗੋਕੇ। YouTube ਤੋਂ ਇੰਟਰਵਿਊ ਸੁਣ ਲਿਓ ਉਹਦੀ, ਚਾਰ ਪੰਜ ਇੰਟਰਵਿਊ ਆਈਆਂ। ਸ਼ਬਦ ਉਹ ਪੜ੍ਹ ਰਿਹਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਅਡਵਾਨੀ ਨੇ ਫੋਨ ਕੀਤਾ, ਬਾਦਲ ਸਾਹਿਬ ਇਹ ਕਿਆ ਪੜ੍ਹ ਰਹੇ ਹੋ? ਇਹਨਾਂ ਫਿਰ ਨਰੈਣੂ ਮਸੰਦ ਦੇ ਪੁਰਖਿਆਂ ਤੋਂ ਇਹਨਾਂ ਤੋਂ ਇਹਨਾਂ ਦੇ ਉਹਨਾਂ ਦੀਆਂ ਲਾਦਾਂ ਚੋਂ ਤੇ ਪੁੱਛਣ ਦੀ ਲੋੜ ਹੈਗੀ ਕਿਸੇ ਨੂੰ?
ਲਓ ਜੀ, ਇੱਕ ਆ ਵੱਡੇ ਹੁਣ ਸਵਾਲ ਚੁੱਕ ਦਿੱਤੇ ਆ, ਰਾਗੀ ਦਾ ਨਾਮ ਵੀ ਲੈ ਦਿੱਤਾ ਸੁਖਵਿੰਦਰ ਸਿੰਘ। ਤੇ ਹੁਣ ਤੁਸੀਂ ਇਹਦੇ ਦੱਸ ਦਿਓ ਕਿ ਹੁਣ ਕਹਿੰਦੇ ਕਿ ਮਰੇ ਦੀ ਮਿੱਟੀ ਪੱਟਦੇ ਆ, ਭਾਈ ਉਹਦੀ ਤਾਂ ਪੁੱਟੀ ਜਾਊਗੀ, ਜਿਸ ਤਰ੍ਹਾਂ ਸੂਬੇ ਸਰਹੰਦ ਦੀ ਪੁੱਟੀ ਜਾਂਦੀ ਆ, ਜਿਸ ਤਰ੍ਹਾਂ ਔਰੰਗਜ਼ੇਬ ਦੀ ਪੁੱਟੀ ਜਾਂਦੀ ਆ, ਜਿਸ ਤਰ੍ਹਾਂ ਹੋਰ ਪਾਪੀਆਂ ਦੀ ਪੁੱਟੀ ਜਾਂਦੀ ਆ। ਇਹ ਪਾਪ ਕਮਾ ਕੇ ਜਿਹੜਾ ਬਾਦਲ ਆ ਕਿ ਸ਼੍ਰੋਮਣੀ ਕਮੇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਠੇਸ ਪਹੁੰਚਾਉਂਦਾ ਸੀ, ਜਿਹੜਾ ਕਿ ਇੱਕ ਉਹਨਾਂ ਅਪਰਾਧੀਆਂ ਦੇ ਕਹੇ ਤੇ, ਮੈਂ ਉਹ ਅਪਰਾਧੀ ਕਿਉਂ ਕਹਿ ਰਿਹਾ, ਕਿਉਂਕਿ ਜਿਨ੍ਹਾਂ ਨੇ ਕਿਤਾਬ ਲਿਖੀ ਆ ਕਿ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਆ ਇਹ ਦਰਸਾਇਆ ਜਾ ਰਿਹਾ, ਦੁਰਗਾ ਮਾਤਾ ਦਾ ਖਿਤਾਬ ਦਿੱਤਾ ਜਾ ਰਿਹਾ ਇੰਦਰਾ ਗਾਂਧੀ ਨੂੰ, ਤੇ ਇਹ ਕਿਹਾ ਸੀ ਕਿ ਦਰਬਾਰ ਸਾਹਿਬ ਤੇ ਅਟੈਕ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹ ਐਲ ਕੇ ਅਡਵਾਨੀ ਨੇ ਲਿਖਿਆ ਹੋਇਆ ਕਹੇ ਹੋਏ ਬੋਲ ਆ। ਉਹਨਾਂ ਦੀ ਕਠਪੁਤਲੀ ਬਣ ਕੇ ਜਿਹੜਾ ਬਾਦਲ ਪਰਿਵਾਰ, ਬਾਦਲ ਲਾਣਾ ਜਿਹੜਾ ਇਸ ਦਰਬਾਰ ਸਾਹਿਬ ਸ਼੍ਰੋਮਣੀ ਕਮੇਟੀ ਤੇ ਕਬਜ਼ ਹੋਇਆ, ਤੇ ਉਹ ਕਬਜ਼ ਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਆ, ਤੁਸੀਂ ਭੁਗਤ ਰਹੇ ਹੋ, ਸੁਣ ਰਹੇ ਹੋ ਕੀ ਕੁਝ ਹੋ ਰਿਹਾ ਅੱਜ। ਜੇਕਰ ਸਮੇਂ ਸਿਰ ਵੋਟਾਂ ਪਈਆਂ ਹੁੰਦੀਆਂ, ਸ਼ਾਇਦ ਇਹ ਨਰੈਣੂ ਮਹੰਤ ਉੱਥੋਂ ਨਿਕਲੇ ਹੁੰਦੇ, ਸ਼ਾਇਦ ਇੰਨਾ ਕੁਝ ਨਾ ਹੁੰਦਾ, ਇੰਨੀ ਜਲੀਲਤ ਦੀ ਜ਼ਿੰਦਗੀ ਸਿੱਖਾਂ ਨੂੰ ਨਾ ਜਿਉਣੀ ਪੈਂਦੀ। ਇੰਨਾ ਜੋ ਕੁਝ ਅੱਜ ਅਸੀਂ ਸੁਣ ਰਹੇ ਆ ਜਾਂ ਹੋ ਰਿਹਾ, ਅੱਜ ਸਿੱਖ ਕੌਮ ਦੋ ਫਾੜ ਕਿਉਂ ਹੋ ਰਹੀ ਆ? ਮੈਂ ਕਹਿੰਦਾ ਚਾਰ ਫਾੜ ਹੋ ਰਹੀ ਆ, ਦੋ ਫਾੜ ਨਹੀਂ। ਕਿਸੇ ਦਾ ਮੂੰਹ ਕਿੱਧਰ ਆ, ਕਿਸੇ ਦਾ ਕਿੱਧਰ ਆ, ਕਿਉਂ ਹੋ ਰਿਹਾ? ਇਹ ਕਿਹਨੇ ਕੀਤਾ? ਇਹ ਘਾਣ ਜੋ ਸਿੱਖੀ ਦਾ ਕਰਦੇ ਆ, ਜੋ ਬੈਠ ਕੇ ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਜਿਹੜਾ ਅਗਲੀ ਖਬਰ ਜੁੜੀ ਆ ਭਗਵੰਤ ਮਾਨ ਦੀ ਇੱਕ ਵੀਡੀਓ ਨੂੰ ਲੈ ਕੇ, ਜਿਹੜਾ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੱਕ ਤੁਹਾਨੂੰ ਪਹਿਲਾਂ ਮੈਂ ਬਿਆਨ ਸੁਣਾ ਦੇਵਾਂ, ਫਿਰ ਉਹ ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਕੀ ਆ।
ਤੇ ਅਜੇ ਤੱਕ ਟਕਸਾਲ ਦੇ ਮੁਖੀ ਸੁੱਤੇ ਹੋਏ ਆ। ਕੀ ਕਵਾਂਗੇ? ਤੁਸੀਂ ਸੱਚਮੁੱਚ ਟਕਸਾਲ ਦੇ ਵਾਰਸ ਹੋ? ਕੀ ਕਵਾਂਗੇ? ਤੁਸੀਂ ਸੱਚਮੁੱਚ ਬਾਬਾ ਜਰਨੈਲ ਸਿੰਘ ਦੇ ਵਾਰਸ ਹੋ? ਨਹੀਂ। ਤੁਸੀਂ ਕਰਕੇ ਤੇ ਜਿਹਨੂੰ ਤੁਸੀਂ ਮਾੜਾ ਕਹਿੰਦੇ ਹੋ ਨਾ ਡਿਬਰੂਗੜ੍ਹ ਬੈਠਾ, ਇੱਥੇ ਪੰਜਾਬ ਹੁੰਦਾ ਤੇ ਪੰਜਾਬ ਸਰਕਾਰ ਨੂੰ ਦੱਸ ਦਿੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸ ਦਿੰਦਾ, ਜਵਾਬ ਦਿੰਦਾ।
ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ ਤੇ ਜਿਹਦਾ ਹੁਣ ਚਮਕੌਰ ਸਿੰਘ ਦਾ ਮੈਂ ਤੁਹਾਨੂੰ ਬਿਆਨ ਸੁਣਾ ਕੇ ਹਟਿਆ। ਕਥਾਵਾਚਕ ਚਮਕੌਰ ਸਿੰਘ ਧੁੰਨ ਵਾਲੇ, ਉਹਨਾਂ ਨੇ ਬੜੇ ਬੇਬਾਕੀ ਦੇ ਨਾਲ ਇਹ ਬਿਆਨ ਦਿੱਤਾ। ਤੇ ਇਸ ਤੋਂ ਪਹਿਲਾਂ ਅਕਾਲ ਤਖਤ ਦੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਜਿਹੜਾ ਇੱਕ ਚੇਤਾਵਨੀ ਦਿੱਤੀ ਗਈ ਆ ਪੰਜਾਬ ਦੇ ਮੁੱਖ ਮੰਤਰੀ ਨੂੰ। ਇਹ ਹੁਣ ਅਸਲ ਦੇ ਵਿੱਚ ਇਹ ਵੀਡੀਓ ਏ ਆਈ ਦੇ ਨਾਲ ਬਣੀ ਆ ਜਾਂ ਫਿਰ ਸੱਚੀ ਮੁੱਚੀ ਆ, ਤੇ ਬਹੁਤ ਮੰਦਭਾਗਾ ਗਾ ਜੇ ਕੁਝ ਇਹ ਕੁਝ ਸਹੀ ਸਾਬਤ ਹੁੰਦਾਗਾ। ਤੇ ਅੱਜ ਦਮਦਮੀ ਟਕਸਾਲ ਦਾ ਮੁਖੀ ਹਰਨਾਮ ਸਿੰਘ ਧੁੰਮਾ ਕਿਹੜੀ ਨੀਂਦ ਦੇ ਵਿੱਚ ਸੁੱਤਾ ਪਿਆ, ਕਿਹੜੇ ਭੋਰੇ ਦੇ ਵਿੱਚ ਸੁੱਤਾ ਪਿਆ? ਨਾਗਪੁਰ ਤਾਂ ਜਾ ਸਕਦਾਗਾ, ਉੱਥੇ ਮੇਜ਼ ਕੁਰਸੀਆਂ ਤੇ ਬਹਿ ਸਕਦਾਗਾ, ਧੱਜੀਆਂ ਉਡਾ ਸਕਦਾਗਾ, ਕਿਤੇ ਕੁੰਭ ਚੱਲਿਆ ਜਾਂਦਾ ਉੱਥੇ ਡੁਬਕੀਆਂ ਲਾ ਸਕਦਾਗਾ, ਪਰ ਪੰਜਾਬ ਦੇ ਕਿਸੇ ਵੀ ਐਸੇ ਐਂਗਲ ਤੋਂ ਕਦੇ ਵੀ ਉਹਦਾ ਮੂੰਹ ਨਹੀਂ ਖੁੱਲਿਆ। ਕਿਉਂ ਨਹੀਂ ਖੁੱਲਿਆ? ਕਿ ਦੱਸਿਆ ਜਾ ਰਿਹਾ ਕਿ ਕੇਪੀਐਸ ਗਿੱਲ ਵਰਗਿਆਂ ਨੇ ਉਹਨੂੰ ਬਿਠਾਇਆ, ਸਰਕਾਰਾਂ ਦੀ ਕਠਪੁਤਲੀ ਬਣ ਚੁੱਕਿਆ ਹੈਗਾ। ਤੇ ਇਸ ਕਰਕੇ ਜਿਹੜਾ ਇਹ ਦੌਰ ਆ, ਜੋ ਕੁਝ ਹੋ ਰਿਹਾ, ਕਿਤੇ ਉਹ ਦਮਦਮੀ ਟਕਸਾਲ ਆ, ਬਾਬਾ ਦੀਪ ਸਿੰਘ, ਬਾਬਾ ਜਰਨੈਲ ਸਿੰਘ, ਸਮੇਂ-ਸਮੇਂ ਤੇ ਜਿਹੜੇ ਉਹ ਸਿੱਖ ਆਗੂ, ਸਿੱਖ ਪ੍ਰਚਾਰਕ, ਸਿੱਖ ਯੋਧੇ ਇਸ ਦਮਦਮੀ ਟਕਸਾਲ ਨੇ ਪੈਦਾ ਕੀਤੇ ਆ, ਉੱਥੇ ਹੀ ਹਰਨਾਮ ਸਿੰਘ ਧੁੰਮੇ ਵਰਗੇ, ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਵਰਗੇ ਤੇ ਉੱਤੇ ਨਿਹੱਥਿਆਂ ਦੇ ਉੱਪਰ ਗੋਲੀਆਂ ਚਲਾ ਸਕਦਾ। ਤੇ ਪਰ ਜਿਹੜਾ ਕਿ ਜਿਸ ਵੱਲ ਅਸੀਂ ਨਹੀਂ ਕਹਿੰਦੇ ਕਿ ਗੋਲੀਆਂ ਚਲਾਵੇ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਮਾਰੇ, ਪਰ ਘੱਟੋ ਘੱਟ ਕਾਨੂੰਨ ਦਾ ਦਰਵਾਜ਼ਾ ਜ਼ਰੂਰ ਖੜਕਾਵੇ, ਇਹਦੀ ਪੁਖਤਾ ਜਾਣਕਾਰੀ ਦੇਵੇ। ਪਰ ਕੋਈ ਬਿਆਨ ਨਹੀਂ ਆਇਆ, ਕੋਈ ਕੁਝ ਨਹੀਂ ਆਇਆ, ਸੁੱਤਾ ਪਿਆ। ਤੇ ਇਹਦੇ ਤੇ ਕਿ ਬੜਾ ਦੁੱਖ ਦੀ ਗੱਲ ਆ। ਮੈਂ ਤੁਹਾਨੂੰ ਦੋ ਤਿੰਨ ਜਿਹੜੀਆਂ ਅਹਿਮ ਅੱਜ ਦੀਆਂ ਗੱਲਾਂ ਨੇ, ਅੱਜ ਦੀਆਂ ਖਬਰਾਂ ਨੇ, ਅੱਜ ਦਾ ਚਰਚਾ ਗਾ, ਅੱਜ ਦਾ ਵਿਸ਼ਾ ਗਾ, ਉਹ ਤੁਹਾਨੂੰ ਮੈਂ ਸੁਣਾ ਕੇ ਹਟਿਆ। ਤੇ ਤੁਸੀਂ ਇਸ ਤੇ ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇ ਦਿਓ ਕਿ ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਸੁਣਾਈਆਂ ਨੇ, ਇਹ ਸੱਚਮੁੱਚ ਹੀ ਸਹੀ ਆ, ਤੇ ਇਸ ਤੇ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।